ਮੋਹਾਲੀ ਜ਼ਿਲ੍ਹੇ ਦੇ ਖਰੜ ਦੇ ਸਨੀ ਇਨਕਲੇਵ ਸੈਕਟਰ 123, 24, 25 ਦੇ ਵਿੱਚ ਸੈਂਕੜੇ ਘਰਾਂ ਦੇ ਲੋਕਾਂ ਨੇ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ MP Malwinder Singh Kang ਨਾਲ ਮੁਲਾਕਾਤ ਕਰਕੇ ਆਪਣੀ ਮੁਸ਼ਕਲਾਂ ਦੱਸੀਆਂ ਕਿ ਕਿਵੇਂ ਉਹਨਾਂ ਨੂੰ ਜਿਹੜੀਆਂ ਫੰਡਾਮੈਂਟਲ ਜਿਹੜੀ ਉਹਨਾਂ ਦੀਆਂ ਹੈਗੀਆਂ ਸਹੂਲਤਾਂ ਨਹੀਂ ਮਿਲ ਰਹੀਆਂ, ਪਾਣੀ, ਬਿਜਲੀ, ਸੀਵਰੇਜ, ਸੜਕਾਂ ਖਾਸ ਕਰ। ਤੇ ਲੋਕਾਂ ਨੇ ਰੋਸ ਪ੍ਰਗਟ ਕੀਤਾ ਕਿ ਸੜਕਾਂ ਦਾ ਇੰਨਾ ਬੁਰਾ ਹਾਲ ਹੈ ਕਿ ਇੱਥੇ ਰੈਪੀਡੋ ਜਾਂ ਕੈਬ ਵਾਲੇ ਵੀ ਆਉਣ ਤੋਂ ਗੁਰੇਜ਼ ਕਰ ਰਹੇ ਹੈ ਤੇ ਕੰਮਾਂ ਤੇ ਜਾਣ ਨੂੰ ਲੇਟ ਹੋ ਰਹੇ ਹੈ। ਆਉਣ ਜਾਣ ਦੀ ਦਹਿਸ਼ਤ ਹੁੰਦੀ ਹੈ ਕਿ ਕਿੰਨਾ ਟਾਈਮ ਸਿਰ ਪਹੁੰਚਾਂਗੇ, ਖੱਡਿਆਂ 'ਚ ਗਿਰਾਂਗੇ ਤਾਂ ਨਹੀਂ, ਤੇ ਬੱਚੇ ਸਕੂਲ ਜਾਣ ਤੋਂ ਔਖੇ ਹੈ। ਤੇ ਕਾਫੀ ਮਤਲਬ ਸੈਂਕੜੇ ਸੰਖਿਆ 'ਚ ਅੱਜ ਲੋਕੀ ਇਸ 200 ਫੁੱਟੀ ਰੋਡ ਨੂੰ ਜੋ ਸੀ ਚੰਡੀਗੜ੍ਹ ਤੱਕ ਲੈ ਜਾਣ ਦੀ, ਉਹਦੇ ਬਾਰੇ ਰੋਸ ਪ੍ਰਗਟ ਕੀਤਾ ਤੇ ਉਹਨਾਂ ਨੇ MP ਸਾਹਿਬ ਨੇ ਵੀ ਆਸ਼ਵਾਸਨ ਦਿਆ ਕਿ ਮੈਂ ਜਨਵਰੀ ਤੱਕ ਜੋ ਹੈ ਇਸ ਦਾ ਕੰਮ ਸ਼ੁਰੂ ਕਰਵਾ ਦੇਵਾਂਗਾ।
ਧੰਨਵਾਦ ਇਸ ਕਰਕੇ ਹੈ। ਇੱਕ ਨਾ ਬੰਦਿਆਂ ਦੀ ਮਾਨਸਿਕਤਾ ਕੀ ਹੈ?
ਸਾਹਿਬ ਨਾਲ ਮਿਲ ਕੇ ਕੋਈ ਕਮੇਟੀ ਦੀ ਗੱਲ ਵੀ ਉਹਨਾਂ ਨੇ ਦੱਸੀ ਹੈ।
ਜਿੰਨੀ ਵੱਡੀ ਤਾਦਾਦ ਤੁਸੀਂ ਅੱਜ ਨਿਕਲ ਕੇ ਆਏ ਹੋ
ਸਹੂਲਤ ਲਈ ਉਹ ਬਣੇ ਨੇ ਤੇ ਜੇ ਉਹ ਨਹੀਂ ਲੋਕੀ ਇਹਨੂੰ ਸਹੂਲਤ ਦੇਣਗੇ ਤਾਂ ਉਹ ਫਿਰ ਲੋਕੀ ਸੰਸਦ ਛੱਡੋ, ਏਰੀਏ 'ਚ ਵੜਨ ਵੀ ਨਹੀਂ ਦੇਣਗੇ।
ਇਸ਼ੂ ਬੜਾ ਜੈਨੂਅਨ
ਔਰ ਇਸ ਗੱਲ ਨੂੰ ਉਹਨਾਂ ਨੇ ਬੜੀ ਗੰਭੀਰਤਾ ਨਾਲ ਲਿਆ ਤੇ ਲੋਕਾਂ ਦੇ ਰੋਸ ਨੂੰ ਵੀ ਸਵੀਕਾਰਿਆ MP ਸਾਹਿਬ ਨੇ ਕਿ ਉਹਨਾਂ ਦਾ ਰੋਸ ਜਾਇਜ਼ ਹੈ, ਜਿਹੜਾ ਔਖਾ ਹੁੰਦਾ ਉਹੀ ਬੋਲਦਾ।
ਇਹ
ਤੇ ਉਹਨਾਂ ਨੇ ਇਕੱਠ ਨੂੰ ਆਸ਼ਵਾਸਨ ਦਵਾਇਆ ਕਿ ਜਿਹੜੀਆਂ ਨਲਾਇਕੀਆਂ ਪਿਛਲੀ ਸਰਕਾਰਾਂ ਵੇਲੇ ਹੋਈਆਂ, ਕੋਈ ਅਣਗਹਿਲੀ ਹੋਈ ਹੈ, ਕਿਸੇ ਦੀ ਵੀ ਹੋਈ ਹੈ, ਉਹਨੂੰ ਤਾਂ ਰੈਕਟੀਫਾਈ ਕਰਾਂਗੇ ਤੇ ਆਪਣੀ ਲਾਈਨ ਨੂੰ ਵੱਡਾ ਕਰਕੇ ਲੋਕਾਂ ਦੀ ਸਮੱਸਿਆਵਾਂ ਹੱਲ ਕਰਕੇ ਲੋਕਾਂ ਨੂੰ ਇਨਸਾਫ ਦਿਵਾਵਾਂਗੇ, ਕੰਮ ਕਰਕੇ ਦਿਖਾਵਾਂਗੇ।
ਅਹਿਸਾਸ ਵੀ ਹੌਸਲਾ ਅਫਜ਼ਾਈ ਵੀ ਕਰਦਾ ਹੈ। ਬਰਸਾਤ 'ਚ ਜਦੋਂ ਅਸੀਂ ਉੱਧਰ ਰਾਊਂਡ ਕੱਢਿਆ, ਇੱਥੇ ਵੀ ਖੜੇ, ਉੱਧਰ ਸਨੀ ਇਨਕਲੇਵ ਦੇ ਅੰਦਰ ਵਾਲੇ ਪਾਸੇ, ਫਿਰ ਜਿਹੜਾ ਜ਼ਿਕਰ ਕੀਤਾ ਬਰਾੜ ਸਾਹਿਬ ਨੇ,
ਹੁੰਗਾਰਾ ਸੀਗਾ। ਤੇ ਲੋਕਾਂ ਤੋਂ ਕਰੋੜਾਂ ਰੁਪਏ ਲੈ ਕੇ
ਛੱਜੂ ਮਾਜਰੇ ਤੱਕ ਵੀ ਗਏ, ਨਿੱਝਰ ਰੋਡ ਤੋਂ ਹੋ ਕੇ ਸਾਰਾ ਲਾਂਡਰਾਂ ਖਰੜ ਰੋਡ ਵੀ ਮੁਆਇਨਾ।
ਦਿੱਤੀ ਹੈ ਕਿ ਅਗਲੇ
ਉਸ ਤੋਂ ਬਾਅਦ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ
ਜੇ ਕੰਮ ਨਹੀਂ ਹੋਇਆ ਤਾਂ ਇਹ ਬੜਾ ਤਗੜਾ ਰੋਸ
ਔਰ ਪੰਜਾਬ ਦਾ, ਪਾਰਟੀ ਦਾ ਸਾਰਾ ਕੰਮਕਾਜ
ਕੀ ਕਹਿ ਰਹੇ ਨੇ ਸਾਡੇ MP ਮਲਵਿੰਦਰ ਸਿੰਘ ਕੰਗ ਤੇ ਕਿਵੇਂ
ਉਹਨਾਂ ਦੇ ਧਿਆਨ 'ਚ ਬਹੁਤ ਡਿਟੇਲ 'ਚ ਬੈਠ ਕੇ ਗੱਲ ਲਿਆਂਦੀ ਵੀ ਇਹ ਹਾਲਾਤ ਹੈ ਚੰਡੀਗੜ੍ਹ ਦੇ ਜਿਹੜੇ ਸਭ ਤੋਂ ਨੇੜੇ ਸਾਡਾ ਕਸਬਾ ਹੈ ਜਿਹੜਾ ਇੱਕ ਬੜਾ ਸ਼ਾਨਦਾਰ ਸ਼ਹਿਰ ਬਣ ਸਕਦਾ ਸੀ।
ਕੁਝ ਲੋਕਾਂ ਨੇ ਆਪਣਾ ਇਤਰਾਜ਼, ਤਿੱਖਾ ਆਓ ਤੁਹਾਨੂੰ ਲੈ ਚੱਲਦੇ ਹਾਂ ਮੋਹਾਲੀ।
ਔਰ ਮੈਨੂੰ ਲੱਗਦਾ ਉਹਨੂੰ ਤਵੱਜੋ ਉਸ ਹਿਸਾਬ ਨਾਲ ਨਹੀਂ ਮਿਲੀ ਜਿੱਥੇ ਮੈਂ ਫੋਟੋਗ੍ਰਾਫੀ ਅੱਜ ਵੀ ਤਾਂ ਹੀ ਕਰਾਈ ਹੈ, ਇਹ ਰਿਕਾਰਡ ਦਾ ਹਿੱਸਾ ਬਣ ਜਾਣਾ। ਮੈਂ ਉਦੋਂ ਵੀ ਫੋਟੋਗ੍ਰਾਫੀ ਕਰਾਈ। ਇਹ ਜਿਹੜਾ ਤੁਸੀਂ ਸੰਘਰਸ਼ ਕਰ ਰਹੇ ਹੋ ਨਾ, ਉਹ ਇੱਕ ਰਿਕਾਰਡ ਦਾ ਹਿੱਸਾ ਬਣ ਜੂਗਾ ਔਰ ਸੰਘਰਸ਼ਾਂ ਨੂੰ ਬੂਰ ਪੈਂਦੇ ਹੀ ਆ। ਸੋ ਉਹਨਾਂ ਨੇ ਜਿਹੜੀ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਗੱਲ, ਅੱਜ ਮੈਂ ਪਹਿਲੀ ਵਾਰੀ ਬੋਲ ਰਿਹਾ ਪਬਲਿਕਲੀ, ਉਹਨਾਂ ਨੇ ਚਾਰ ਅਫਸਰਾਂ ਦੀ ਇੱਕ ਟੀਮ ਬਣਾ ਖਰੜ ਵਾਸਤੇ ਔਰ ਉਹ ਸਾਰਾ ਜਿਹੜਾ ਬਰਸਾਤੀ ਪਾਣੀ ਤੋਂ ਲੈ ਕੇ, ਸੀਵਰੇਜ ਤੋਂ ਲੈ ਕੇ, ਪੀਣ ਵਾਲੇ ਪਾਣੀ ਦੇ ਇੰਤਜ਼ਾਮ ਤੋਂ ਲੈ ਕੇ ਸੜਕਾਂ, ਉਹਦੇ 'ਚ ਚਾਹੇ ਜਿਹੜਾ ਪਾਣੀ ਸਨੀ ਇਨਕਲੇਵ ਦਾ ਜਾ ਕੇ ਨਿੱਝਰ ਰੋਡ ਵਾਲੇ ਪਾਸੇ ਸੜਕ ਦੇ ਪਾਰ ਭਰਦਾ ਹੈ, ਚਾਹੇ ਉਹ ਹਾਈਵੇ ਦੇ ਨਾਲ ਸੀਵਰੇਜ ਨੂੰ ਚੌੜਾ ਕਰਨ ਦੀ ਗੱਲ ਹੈ, ਚਾਹੇ ਖਰੜ ਲਾਂਡਰਾਂ ਰੋਡ ਦੇ ਪਾਣੀ ਦੀ ਨਿਕਾਸੀ, ਇੱਕ ਪੁਲੀ ਆ ਜਿਹੜੀ ਉੱਥੇ ਪਿਛਲੇ 15-20 ਸਾਲ ਤੋਂ ਬੰਦ ਪਈ ਹੈ। ਮੈਨੂੰ ਲੱਗਦਾ ਤੁਹਾਡੇ ਕਿਸੇ ਨੇ ਧਿਆਨ 'ਚ ਨਹੀਂ ਲਿਆਂਦਾ ਹੋਣਾ। ਮੈਂ ਸਾਰੀ ਸਟੱਡੀ ਕੀਤੀ ਉਸ। ਉਹ ਖਰੜ ਲਾਂਡਰਾਂ ਰੋਡ ਤੇ ਇੱਕ ਪੁਲੀ ਹੈ ਜਿਹਦੇ ਕਰਕੇ ਉਹ ਪਾਣੀ ਉੱਥੇ ਭਰਦਾ ਤੇ ਉਹ ਜਿਹੜਾ ਸੀਵਰੇਜ ਦਾ ਬਰਸਾਤੀ ਪਾਣੀ ਦਾ ਨਾਲਾ ਬਹੁਤ ਛੋਟਾ ਹੈ, ਉਹਨੂੰ ਚੌੜਾ ਕਰਨ ਤੋਂ ਲੈ ਕੇ ਸ਼ਿਵਾਲਿਕ 'ਚ 4-4 ਫੁੱਟ ਪਾਣੀ ਭਰਿਆ ਰਿਹਾ। ਸੋ ਮੇਰਾ ਇਹ ਤੁਹਾਨੂੰ ਮੈਂ ਤਾਂ ਦੱਸ ਰਿਹਾ ਵੀ ਛੋਟੀ ਛੋਟੀਆਂ ਗੱਲਾਂ ਸਾਰੀਆਂ ਮੇਰੇ ਧਿਆਨ 'ਚ ਹੈਗੀਆਂ ਔਰ ਇਸ ਚੀਜ਼ ਨੂੰ ਅਗਲੇ ਮੇਰੀ ਕੋਸ਼ਿਸ਼ ਹੈ, ਚਲੋ ਮਹਾਰਾਜ ਕਰਨ ਵਾਲਾ, ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ ਤੇ ਆਪਾਂ ਅਗਲੀ ਬਰਸਾਤ ਤੋਂ ਪਹਿਲਾਂ ਪਹਿਲਾਂ ਵੀ ਐਵੇਂ ਦੀ ਨੌਬਤ ਨਾ ਆਵੇ ਜਿਹੜੇ ਹਾਲਾਤ ਇਸ ਵਾਰ ਬਣੇ ਸੀ, ਕਿਉਂਕਿ ਬਰਸਾਤਾਂ 'ਚ ਆਉਣ ਦਾ ਮਕਸਦ ਹੀ ਇਹ ਸੀ ਫੇਸ ਕਰ ਰਹੇ। ਜਿਹੜਾ ਭੈਣ ਜੀ ਨੇ ਵੀ ਇੱਥੇ ਗੱਲ ਕੀਤੀ, ਜਿਹੜੇ ਪੀਜੀਆਈ ਨੌਕਰੀ ਕਰਦੇ, ਠੀਕ ਹੈ, ਉਹਨਾਂ ਦਾ ਬੜੀ ਵਾਜਿਬ ਗੱਲ ਕੀਤੀ ਹੈ। ਔਰ ਮਤਲਬ ਡੇਢ ਡੇਢ, 2-2 ਘੰਟੇ ਜੇ ਉੱਥੇ ਪਹੁੰਚਣਾ ਆਪਾਂ, ਤੇ ਸੁਭਾਵਿਕ ਤੌਰ ਤੇ ਆ ਵੀ ਉਸ ਇਨਸਾਨ ਦੀ ਹਾਲਾਤ ਕਿਸ ਤਰ੍ਹਾਂ, ਸ਼ਾਮ ਨੂੰ ਘਰ ਵੀ ਆਉਣਾ, ਬੱਚੇ ਵੀ ਆ, ਪਰਿਵਾਰ ਵੀ ਆ, ਸਕੂਲ ਵੀ ਭੇਜਣਾ। ਔਰ ਕੋਸ਼ਿਸ਼ ਕਰੂੰਗਾ ਹੁਣ ਤੇ ਜੇ ਇੰਨੇ ਜਾਣਿਆਂ 'ਚ ਖੜ ਕੇ ਗੱਲ ਕਰਾਂਗੇ ਤੇ ਆਉਣ ਜੋਗੇ ਵੀ ਤਾਂ ਹੀ ਰਵਾਂਗੇ ਜੇ ਕੁਝ ਕਰਾਂਗੇ। ਝੂਠੀਆਂ ਝਾਠੀਆਂ ਗੱਲਾਂ ਤੇ ਮੈਂ ਕਰਦਾ ਨਹੀਂ। ਤੇ ਇੱਕ ਮੈਂ ਈਓ ਸਾਹਿਬ ਨੂੰ ਪਿਛਲੇ ਹਫਤੇ ਕਿਹਾ, ਮੈਂ ਕਮੇਟੀ 'ਚ ਇੱਕ ਦਿਨ ਅਚਾਨਕ ਦੌਰਾ ਕੀਤਾ ਸੀ ਬਰਾੜ ਸਾਹਿਬ, ਮਨਿੰਦਰ ਜੀ, ਇਹ ਦਿਹਾੜੇ ਆ ਕੇ 10 ਦਿਨ ਅੱਗੇ ਬਿਜ਼ੀ ਅਸੀਂ, ਕਿਉਂਕਿ ਵੱਡੇ ਸਮਾਗਮ ਹੋ ਰਿਹਾ, ਡਿਊਟੀਆਂ ਲੱਗੀਆਂ। ਫਿਰ ਅਗਲਾ ਮਹੀਨਾ ਮੇਰਾ ਹੈਗਾ ਸੈਸ਼ਨ ਦਾ, ਪਾਰਲੀਮੈਂਟ ਦਾ, 1 ਦਸੰਬਰ। 1 ਜਨਵਰੀ ਤੋਂ ਮੈਂ ਉਹਨੂੰ ਸਪਸ਼ਟ ਕਿਹਾ ਵੀ ਮੈਂ ਚੱਕ ਲੈਣਾ ਡੰਡਾ, ਬਿਲਕੁਲ ਡੰਡਾ ਚੱਕ ਲੈਣਾ ਖਰੜ ਵਾਲਾ। ਤੇ ਜੇ ਹਾਲਾਤ ਨਾ ਸੁਧਰੇ ਨਾ, ਤੇ ਮੈਂ ਉਹਨਾਂ ਨੂੰ ਕਹਿ ਦਿੱਤਾ, ਤੇ ਤੁਹਾਨੂੰ ਮੇਰੀ ਤੁਹਾਡੇ ਕੋਲ ਬੇਨਤੀ ਆ ਤੁਹਾਡੀ, ਮੈਂ ਆਇਆ ਯੂਨੀਵਰਸਿਟੀ ਦੇ ਸੰਘਰਸ਼ ਚੋਂ, ਇੱਥੇ ਯੂਨੀਵਰਸਿਟੀ ਦੇ ਬਹੁਤ ਸਾਰੇ ਸਾਥੀ ਸਾਡੇ ਰਹਿ ਰਹੇ ਆ ਔਰ ਅਸੀਂ ਉਸ ਆਪਾਂ ਨੂੰ ਕੋਈ ਬਾਹਲੀ ਰਹੀ ਨਹੀਂ ਤੇ ਲੋਕਾਂ ਦਾ ਫੰਡਾਮੈਂਟਲ ਰਾਈਟ ਹੈ, ਇਹ ਫੰਡਾਮੈਂਟਲ ਰਾਈਟ ਹੈ ਔਰ ਸਰਕਾਰਾਂ ਦਾ ਦੇਣ ਦਾ ਫਰਜ਼ ਹੈ। ਸੋ ਉਹਦੇ ਲਈ ਆਪਾਂ ਕੋਈ ਕਸਰ ਨਹੀਂ ਛੱਡਾਂਗੇ, ਉਹਨੂੰ ਫੋਲੋ ਵੀ ਕਰ ਲਾਂਗੇ। ਤੁਸੀਂ ਪੰਜ ਸੱਤ ਜਣਿਆਂ ਦੀ ਟੀਮ ਤੁਹਾਡੀ ਵੈਸੇ ਵਕੀਲ ਸਾਹਿਬ ਔਰ ਬਣੀ ਵੀ ਹੈ, ਬਰਾੜ ਸਾਹਿਬ ਹੋਣੀ ਹੋਏ, ਉਹ ਆਉਣ ਵਾਲੇ ਟਾਈਮ 'ਚ ਮੈਂ ਤੁਹਾਡੀ ਇੱਕ ਮੀਟਿੰਗ ਹੋਵਾਂਗੇ ਤੇ ਡੈਫੀਨਿਟਲੀ ਇੱਕ ਤੇ ਉਸ ਤੋਂ ਬਾਅਦ ਹੋਰ ਜਿਹੜੀਆਂ ਬੁਨਿਆਦੀ, ਚਾਹੇ ਪਾਰਕਾਂ ਤੋਂ ਲੈ ਕੇ ਜਿਹੜੀ ਗੱਲ ਤੁਸੀਂ ਬਾਜਵੇ ਦੀ ਕਹੀ ਸੀ, ਉਹ ਵੀ।
ਕਿ ਅਗਲੀ ਵਾਰ ਜਿੱਦਾਂ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਇਕੱਠ ਕੀਤਾ ਹੈ, ਮੈਂ ਕਹਿਣਾ ਚਾਹੁੰਦਾ ਕੰਗ ਸਾਹਿਬ, ਅੱਜ ਇਕੱਠ ਥੋੜਾ ਘੱਟ ਹੋਇਆ, ਇਹ ਤੋਂ ਵੀ ਵੱਡਾ ਇਕੱਠ ਕਰਾਂਗੇ। ਜਦ ਤੁਸੀਂ ਬੋਲੋਗੇ, ਤੁਹਾਡੇ ਪਿੱਛੇ ਖੜੇ ਰਹਾਂਗੇ।
ਦਿੱਤੀ ਜਾਵੇ, ਦਿੱਤੀ ਜਾਵੇ ਜੀ।
ਹਾਂ, ਕਹਿ ਤਾ ਮੈਂ, ਮੰਜੂ ਸੈਣੀ ਵਾਲੀ।
ਹਾਂਜੀ।
ਹਾਂਜੀ, ਸਰਦਾਰ ਜੀ, ਸਾਨੂੰ ਵੀ ਬੁਲਾ ਲਿਆ ਜੀ। ਬਈ ਸਾਡੀ ਵੀ, ਅਸੀਂ ਤੇ ਵੋਟ ਬੈਂਕ ਹੀ ਬਣ ਕੇ ਰਹਿ ਗਏ ਕਿ ਵੋਟਾਂ ਤੇ ਪਵਾ ਦਿੰਦੇ ਲੋਕਾਂ ਦੀ, ਪਰ ਉਹ ਤਾਂ ਕੁਝ ਨਹੀਂ। ਫਿਰ ਸਾਰੇ ਸਾਨੂੰ ਕਹੇ ਵੀ ਚਲੋ ਮਾਤਾ ਜੀ, ਤੁਸੀਂ ਵੀ ਚਲੋ। ਤੇ ਵਿੱਚ ਵਿੱਚ ਜਿਹੜੀ ਇਹ ਰੋਡ ਦਾ ਹੀ ਮਸਲਾ ਹੈ ਸਭ ਦਾ।
ਇਹ ਜਲਦੀ ਬਣੂ।
ਅੰਦਰ ਅੰਦਰ ਵੀ ਜਿਹੜੀਆਂ ਹੈ ਸਾਡੇ।
ਹਾਂ, ਨਹੀਂ, ਨਹੀਂ, ਠੀਕ ਹੈ।
ਇਹ ਕੇਂਦਰੀ ਵਿਹਾਰ ਫੇਜ਼ 2, ਫੇਜ਼ 1, 2 ਵੀ ਬਹੁਤ ਲੇਡੀਜ਼ ਆਈ ਹੈ ਸਾਰੀਆਂ।
ਕਰ ਲੈਂਦੇ ਆ ਜੀ, ਇਹਨੂੰ ਕਰਨ ਵਾਸਤੇ ਆਏ।
पता है, यहाँ आके मेरी जॉब चली गई। मेरे को आधा घंटा 34 जाना पड़ता था, तो मेरे को 500 रुपए डेली के खर्च। राइडर कहता, ਤੁਸੀਂ ਕਿੱਥੋਂ ਦੇ ਬੋਲਦੇ ਜੀ? ਗਲੋਬਲ ਤੋਂ। ਨਹੀਂ ਜੀ, ਅਸੀਂ ਨਹੀਂ ਆਣਾ, कैंसिल करो। कोई भी नहीं आता यहाँ पे, वो रोड के कारण मेरी जॉब छूट गई, 1.5 साल हो गया। मैं हॉस्पिटल में कोऑर्डिनेटर, तो छोड़ दी जॉब, अब घर में रोटियां
ਸਰ, ਬਹੁਤ ਪ੍ਰੋਬਲਮ ਹੈ।
ਬਹੁਤ ਪ੍ਰੋਬਲਮ ਹੈ ਸਰ।
ਆਉਣ ਜਾਣ ਦਾ ਤੇ
हम लोग बच्चे को, अपने बच्चे को यहीं पढ़ता है मेरा बच्चा। ग्लोबल सिटी 124 में हम लोग रहते हैं, 123 में मेरा बच्चा पढ़ता है। मैं मेरे बच्चे को साइकिल में नहीं भेज सकती हूँ, ऐसा गंदा रोड है, क्योंकि कब पहुंचेगा, कब आएगा, हमें पता नहीं होता है सर।
बिल्कुल।
हम आधे घंटे में करते रहेंगे तो कब घर पहुंचे, कब घर के काम करेंगे, कब ऑफिस का काम करेंगे?
रिश्तेदार भी नहीं आते, वो उनको ऐसे लगता है पता नहीं कौन से बैकवर्ड एरिया में रहते हैं। वो ये बोलते हैं, कहते
ਮੈਂ ਤੇ ਇਹੀ ਕਹੂੰਗਾ, ਜਲਦੀ ਬਣ ਜੂ।
ਹਾਂਜੀ।
सर, जी, कब से शुरू कर सकते हो तो बता।
ਰੋਡ ਤੇ ਬਹੁਤ ਕਰਾਊਡ ਹੁੰਦਾ ਹੈ, ਟੁੱਟੀ ਹੋਈ ਸੜਕ ਹੈ।
ਸੜਕ ਦਾ ਇੱਕ ਮੁੱਦਾ ਹੈ ਤੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ।
ਲਾਈਟ ਵੀ ਨਹੀਂ ਹੈ ਇਵਨ।
ਲਾਈਟ ਦੀ ਬਹੁਤ ਜ਼ਿਆਦਾ।
ਲਾਈਟ ਵੀ ਨਹੀਂ ਇਸ ਇਲਾਕੇ 'ਚ।
ਇਸ ਚੀਜ਼ ਨੂੰ ਨਾ ਜੜ ਤੋਂ ਪੁੱਟੋ, ਜੜ ਤੋਂ।
हमारे यहाँ पे
ਸੜਕ ਦਾ ਇੱਕ ਐਸਪੈਕਟ ਹੈ।
कौन से है, क्या बंदे हैं, कैसे रहते हैं।
ਰਾਤ ਨੂੰ 12 ਵਜੇ ਪਾਣੀ ਆਉਂਦਾ ਜੀ, ਸਵੇਰੇ 5 ਵਜੇ ਤੱਕ ਅਸੀਂ ਸੋਈਏ ਜਾਂ ਮੋਟਰ ਚਲਾਉਂਦੇ ਰਹੀਏ, ਦੱਸੋ?
ਮੇਰਾ ਬੱਚਾ 4.5 ਸਾਲ ਦਾ ਹੈ। ਉਹਨੇ ਮੈਨੂੰ ਕੱਲ ਇਹ ਬੋਲਿਆ, "ਮੰਮਾ, ਮੈਂ ਐਕਟਿਵਾ ਤੇ ਨਹੀਂ ਜਾਊਂਗਾ, ਮੈਂ ਗਿਰ ਜਾਊਂਗਾ।"
गिर जाऊँ, तीन बार मैं गिर चुकी हूँ सर।
ਬੱਚਿਆਂ ਤੇ ਡਰ ਬੈਠ ਗਿਆ ਇਸ ਚੀਜ਼ ਦਾ।
ਇੰਸਪੈਕਸ਼ਨ ਕਰਕੇ ਜਾਣਗੇ, don't worry, ਅਸੀਂ ਕੋਲੇ ਖੜੇ ਹਾਂ, ਅਸੀਂ ਨਾਲ ਲੈ ਕੇ ਜਾਵਾਂਗੇ। ਸਾਰਿਆਂ ਦਾ ਧੰਨਵਾਦ।
ਵਾਲੀ ਪਿੰਡ ਦੇ ਅੰਦਰਲੇ ਪਾਸੇ ਰੋਡ ਬੜੀ ਤੰਗ ਹੈ, ਉਹਦੇ ਤੇ ਜ਼ਿਆਦਾ ਡਿਪੈਂਡੈਂਸੀ ਹੈ।
ਨਹੀਂ, ਅਸੀਂ ਇਹਨੂੰ ਹੀ ਉਹਦੇ ਨਾਲ ਜੋੜ Airport road.
ਇਸ ਕਰਕੇ ਕਹਿ ਰਹੇ ਹਾਂ।
ਹਾਂ ਸਰ, ਇੰਨਾ ਵੀ ਹੋਣ ਨਾਲ ਕਾਫੀ ਹੱਦ ਤੱਕ ਸਾਨੂੰ ਫਾਇਦਾ।
ਸਪੋਰਟਰ ਵੀ ਹੈ, ਵੋਟਰ ਵੀ ਹੈ, ਕੀ ਆਸ਼ਵਾਸਨ ਹੈ, ਕੀ ਪ੍ਰੋਬਲਮ ਹੈ?
ਸਾਡੇ ਤੇ ਸਾਰੇ ਹੀ ਸਪੋਰਟਰ ਹੈ ਤੇ ਸਾਰੇ ਹੀ ਵੋਟਰ ਹੈ। ਜਦੋਂ ਅਸੀਂ ਇਲੈਕਸ਼ਨ ਜਿੱਤ ਗਏ, ਉਸ ਤੋਂ ਬਾਅਦ ਅਸੀਂ ਇਹ ਨਹੀਂ ਵੀ ਇਹਨੇ ਵੋਟ ਪਾਈ, ਨਹੀਂ ਪਾਈ, ਕੌਣ ਹੈ, ਸਾਰਿਆਂ ਨੇ ਹੀ ਚੁਣਿਆ ਹੈ ਸਾਨੂੰ। ਔਰ ਅੱਜ ਜਿਹੜਾ ਇਹਨਾਂ ਦਾ ਬੁਨਿਆਦੀ ਵਿਸ਼ਾ ਸੀਗਾ, ਜਿਹੜਾ 200 ਫੁੱਟ ਰੋਡ ਨਾਲ ਇਸ ਰੋਡ ਨੂੰ ਜੋੜਨਾ, ਔਰ ਇਹ ਬੁਨਿਆਦੀ ਬੇਸਿਕ ਨੀਡਸ ਹੈ ਇੱਥੋਂ ਦੇ ਲੋਕਾਂ ਦੀ। ਸੋ ਮੈਂ ਅੱਜ ਇਹਨਾਂ ਨਾਲ ਕਮਿਟਮੈਂਟ ਵੀ ਕੀਤੀ ਹੈ ਕਿ ਇਹ ਬਹੁਤ ਜਲਦੀ ਅਸੀਂ ਇਹਨੂੰ ਰੋਡ ਕੰਪਲੀਟ ਕਰਾਵਾਂਗੇ, ਤਾਂ ਕਿ ਜਿਹੜੇ ਸਾਡੇ ਸਕੂਲ ਬੱਚੇ ਜਾਂਦੇ ਆ, ਕੋਈ ਵਰਕਿੰਗ ਕਲਾਸ ਸਾਡੀ ਲੇਡੀ, ਸਾਡੀਆਂ ਭੈਣਾਂ ਜਾਂਦੀਆਂ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਾ ਆਵੇ। ਔਰ ਇਹ ਕੋਈ ਨਾ ਕੋਈ, ਦੇਖੋ, ਗੱਲ ਤੇ ਇਹ ਆ ਵੀ ਪ੍ਰਾਇਓਰਿਟੀ ਨਹੀਂ ਰਹੀ ਕਈ ਚੀਜ਼ਾਂ ਦੀ, ਤੇ ਮੈਨੂੰ ਲੱਗਦਾ ਇਸ ਕਰਕੇ ਇਗਨੋਰ ਹੋ ਗਿਆ। ਜਦੋਂ ਇੰਨੇ ਲੋਕ ਇੱਥੇ ਰਹਿ ਰਹੇ ਆ, ਪੜ੍ਹੇ ਲਿਖਿਆ ਇੱਕ ਤਬਕਾ ਰਹਿ ਰਿਹਾ ਹੈ, ਤੇ ਸਾਡਾ ਭਵਿੱਖ ਹੈ ਬੱਚੇ ਆਉਣ ਵਾਲੇ ਟਾਈਮ 'ਚ, ਉਹਨਾਂ ਨੂੰ ਬੇਸਿਕ ਸਹੂਲਤਾਂ ਦੇਣਾ ਸਾਡਾ ਫਰਜ਼ ਹੈ। ਔਰ ਮੈਂ ਅੱਜ ਕਮਿਟਮੈਂਟ ਕਰਕੇ ਜਾ ਰਿਹਾ। ਇਸ ਤੋਂ ਇਲਾਵਾ ਵੀ ਖਰੜ ਨੂੰ ਲੈ ਕੇ ਮੈਂ ਆਲਰੇਡੀ ਉੱਥੇ ਬੋਲਿਆ ਵੀ ਹੈ ਵੀ ਇੱਕ ਚਾਰ ਮੈਂਬਰੀ ਆਫੀਸਰ ਦੀ ਟੀਮ ਜਿਹੜੀ ਹੈ ਮੁੱਖ ਮੰਤਰੀ ਜੀ ਨੇ ਅਪਾਇੰਟ ਕਰਤੀ ਆਲਰੇਡੀ, ਸਾਰੀ ਪਲੈਨਿੰਗ ਕਰ ਰਹੀ ਹੈ। ਅਗਲੀ ਬਰਸਾਤ 'ਚ ਪਾਣੀ ਨਾ ਕਿਤੇ ਖੜੇ, ਤੇ ਰੋਡਸ ਤੋਂ ਲੈ ਕੇ ਪਾਰਕਾਂ ਤੱਕ ਔਰ ਪੀਣ ਵਾਲੇ ਪਾਣੀ ਦੀ ਜਿਹੜਾ ਸਾਫ਼ ਸੁਥਰਾ ਇਹਨਾਂ ਨੂੰ ਮਿਲੇ, ਉਹਦੇ ਲਈ ਪ੍ਰਬੰਧ ਕਰਾਂਗੇ।
ਜੇ ਕਮੇਟੀ ਨੇ ਇਹਨਾਂ ਨਹੀਂ ਤਾਂ ਫੋਲਡ 'ਚ ਲਿਆ ਤਾਂ ਕੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜਿਹੜੀ ਇਹਨਾਂ ਦੇ ਸਹੂਲਤਾਂ ਵਾਸਤੇ?
ਜ਼ਿੰਮੇਵਾਰੀ ਤੇ ਸਰਕਾਰ ਦੀ ਹੀ ਬਣਦੀ ਹੈ। ਕਮੇਟੀ ਤੇ ਉਹਦਾ ਪਾਰਟ ਹੀ ਹੈ, ਪੰਚਾਇਤ ਵੀ ਉਹਦਾ ਪਾਰਟ ਹੈ, ਕਾਰਪੋਰੇਸ਼ਨ ਵੀ ਉਹਦਾ ਪਾਰਟ ਹੈ। ਗੱਲ ਇਹ ਆ ਵੀ ਕਿਹੜਾ ਆਪਣੇ ਜ਼ਿੰਮੇਵਾਰੀ ਦੇ ਅਹਿਸਾਸ ਨੂੰ ਸਮਝ ਕੇ ਚੀਜ਼ ਟੇਕ ਅਪ ਕਰਦਾ ਹੈ। ਔਰ ਇਹ ਸਰਕਾਰਾਂ ਦੇ ਕੰਮ ਹੈ ਔਰ ਕਰਾਂਗੇ, ਕਿਉਂ ਨਹੀਂ ਕਰਾਂਗੇ? ਡੈਫੀਨਿਟਲੀ ਕਰਾਂਗੇ। ਸਾਡੀ ਪ੍ਰਾਇਓਰਿਟੀ। ਮੈਂ ਦੂਸਰੀ ਤੀਸਰੀ ਵਾਰ ਇੱਥੇ ਆਇਆ, ਦੋ ਤਿੰਨ ਕੰਮ ਬਰਾੜ ਸਾਹਿਬ ਨੇ ਗਿਣਾਏ ਵੀ ਆ, ਜਿਹੜੇ ਸ਼ੁਰੂ ਵੀ ਹੋਏ ਆ। ਇਹ ਕਿ ਅਲਟੀਮੇਟਲੀ ਪਲੈਨਿੰਗ ਦੀ ਘਾਟ ਰਹੀ ਆ। ਪਲੈਨਿੰਗ ਜਿਹੜੀ ਹੋ ਜੇ ਵੀ ਨਿਕਾਸੀ ਪਾਣੀ ਤੋਂ ਲੈ ਕੇ ਰੋਡ ਦੀ ਚੌੜਾਈ ਦੀ, ਪਾਰਕ, ਡਰਿੰਕਿੰਗ ਵਾਟਰ ਔਰ ਸੀਵਰੇਜ, ਇਹਨੂੰ ਲੈ ਕੇ ਪ੍ਰੋਪਰ ਅਸੀਂ ਪਲੈਨਿੰਗ ਹੁਣ ਕਰ ਰਹੇ ਹਾਂ।
ਤੁਸੀਂ ਲੋਕਾਂ ਦੇ ਰੋਸ ਨੂੰ ਪੋਜ਼ਿਟਿਵ ਲਿਆ, ਕੀ ਕਹੋਗੇ?
ਤੇ ਲੋਕਾਂ ਦਾ ਰੋਸ ਜਿਹੜਾ ਹੁੰਦਾ, ਵਾਜਬੀ ਹੁੰਦਾ ਹੈ। ਕਿਸੇ ਕੋਲ ਟਾਈਮ ਨਹੀਂ ਅੱਜ ਕੱਲ੍ਹ ਆਪਣਾ ਕੰਮ ਛੱਡ ਕੇ ਬਾਹਰ ਆ ਕੇ ਧਰਨੇ ਲਾਉਣ ਦਾ। ਜਦੋਂ ਉਹਨਾਂ ਤੇ ਮੁਸ਼ਕਲ ਆਉਂਦੀ ਆ, ਜਦੋਂ ਉਹਨਾਂ ਨੂੰ ਲੱਗਦਾ ਹੈ ਵੀ ਹੁਣ ਉਹਨਾਂ ਦੇ ਵੱਸ ਹੀ ਨਹੀਂ ਰਿਹਾ, ਫੇਰ ਹੀ ਲੋਕ ਐ ਇਕੱਠੇ ਹੁੰਦੇ ਆ ਔਰ ਚੰਗੀ ਗੱਲ ਹੈ। ਜਮਹੂਰੀਅਤ 'ਚ ਲੋਕਾਂ ਦੀ ਜਿਹੜੀ ਗੱਲ ਹੈ, ਲੋਕਤੰਤਰ 'ਚ ਲੋਕ ਜਿਹੜੇ ਆ ਉਹ ਸਾਰਾ ਕੁਝ ਹੁੰਦੇ ਆ। ਲੋਕਾਂ ਦੀ ਆਵਾਜ਼ ਉਹਦੇ ਲੀਡਰਾਂ ਦਾ ਫਰਜ਼ ਬਣਦਾ ਉਹਨਾਂ ਨੂੰ ਸੁਣਨਾ। ਅਸੀਂ ਉਹ ਕਰਾਂਗੇ, ਮੈਂ ਤੇ ਘੱਟੋ ਘੱਟ ਆਪਣੀ ਜ਼ਿੰਮੇਵਾਰੀ ਤੇ ਸਮਝਦਾ। ਅਗਲੇ 4-6 ਮਹੀਨਿਆਂ 'ਚ ਮੈਂ ਬਣਵਾ ਸਕਦਾ ਕਿ ਨਹੀਂ, ਮੈਂ ਤੇ ਇਹ ਗੱਲ ਕਰਦਾ।
ਤੇ ਜਿਹੜਾ ਪਾਣੀ ਸਰ ਹਰਲਾਲਪੁਰ ਆਇਆ, ਉਹ ਇਹਨਾਂ ਕਲੋਨੀਆਂ ਨੂੰ ਮਿਲੇਗਾ ਜਾਂ ਹਜੇ ਵੀ ਬਿਲਡਰ ਦੇ?
ਨਹੀਂ, ਪਾਣੀ ਸਾਡੀ ਕੋਸ਼ਿਸ਼ ਹੈ ਵੀ ਪੀਣ ਵਾਲਾ ਪਾਣੀ ਸਾਰਿਆਂ ਨੂੰ ਸਾਫ਼ ਸੁਥਰਾ। ਉਹਦੇ ਲਈ ਟਾਈਮ ਦੇਰ ਸਵੇਰ ਹੋ ਸਕਦੀ ਹੈ, ਉਹ ਪਲੈਨਿੰਗ ਕੀ ਹੋਇਆ, ਜਿਸ ਤਰ੍ਹਾਂ ਸੀਵਰੇਜ ਦੀ ਉਧਰ ਜਿਹੜਾ ਬਰਸਾਤੀ ਪਾਣੀ ਕੱਢਣਾ ਸੀ ਖਰੜ ਲਾਂਡਰਾਂ ਰੋਡ, ਉਹਦੀ ਮਤਲਬ ਉਹਨਾਂ ਨੇ ਕਿਸੇ ਨੇ ਐਕਸਪੈਕਟ ਨਹੀਂ ਕੀਤਾ ਜਾਂ ਉਹਨੂੰ ਜੱਜ ਨਹੀਂ ਕੀਤਾ ਵੀ ਕਿੰਨੀ ਮਾਤਰਾ 'ਚ ਪਾਣੀ ਆਊਗਾ। ਉਹ ਬਹੁਤ ਛੋਟੀ ਬਣਾਤੀ ਖਾਲ ਜਾਂ ਪਾਈਪਲਾਈਨ, ਜਿਹਦੇ ਪਾਣੀ ਦਾ ਬਹੁਤ ਜ਼ਿਆਦਾ ਮਾਤਰਾ 'ਚ ਨਿਕਲਿਆ, ਉਹਦੇ ਕਰਕੇ ਫਿਰ ਸੜਕਾਂ ਤੇ ਭਰਦਾ, ਸੜਕਾਂ ਫਿਰ ਟੁੱਟ ਗਈਆਂ। ਪਲੈਨਿੰਗ ਦੀ।
ਮੇਰਾ ਨਾਮ ਸਤਨਾਮ ਸਿੰਘ ਨਾਗੀ। ਸਾਡੇ ਇਕੱਠੇ ਹੋਣ ਦਾ ਇੱਕ ਹੀ ਮਕਸਦ ਆ, 200 ਫੀਟ ਰੋਡ ਬਣਨਾ ਚਾਹੀਦਾ। ਮੈਂ ਸ਼ਿਵਾਲਿਕ ਦੇ ਅੰਦਰ ਰਹਿੰਦਾ, ਸੈਕਟਰ 125, ਸਨੀ ਇਨਕਲੇਵ। ਜੀ, ਜੀ। ਮੈਂ ਇਹ ਚਾਹੁੰਦਾ ਵਾਂ ਕਿ ਇਹ ਅੱਜ ਤੋਂ ਸਟਾਰਟ ਹੋਇਆ? ਇਹ ਅੱਜ ਤੋਂ ਸਟਾਰਟ ਨਹੀਂ ਹੋਇਆ, ਇਹ ਪਾਸ ਹੋ ਚੁੱਕਾ ਵਾ। 11 ਸੜਕਾਂ ਪਾਸ ਹੋ ਚੁੱਕੀਆਂ ਵਾ। ਠੀਕ ਹੈ ਜੀ, 11 ਸੜਕਾਂ ਪਾਸ ਹੋ ਚੁੱਕੀਆਂ। ਨਹੀਂ ਆ ਤੇ ਗਮਾਡਾ ਦੇ ਆਫਿਸ 'ਚ ਜਾ ਕੇ ਦੇਖੋ। ਠੀਕ ਹੈ ਜੀ। ਔਰ ਇਹ ਫਾਰਮੈਲਿਟੀ ਸਾਡੀ ਜਿਹੜੀ ਆ, ਠੀਕ ਹੈ ਨਾ, ਮੈਂ ਕੰਗ ਸਾਹਿਬ ਦਾ ਸ਼ੁਕਰਗੁਜ਼ਾਰ ਕਰਨਾ ਕਿ ਇਹ ਜਿਹੜੀ ਸਾਡੀ ਸੜਕ ਆ, ਇਹਦੇ ਵਾਸਤੇ ਜਿੰਨੇ ਵੀ ਬੰਦੇ ਇਕੱਠੇ ਹੋਏ ਆ, ਇਹਨਾਂ ਨੇ ਸਾਡੀ ਮਦਦ ਕੀਤੀ ਹੈ। ਠੀਕ ਹੈ ਜੀ, ਇਹ ਬਣਨੀ ਵੀ ਚਾਹੀਦੀ ਆ। ਪਰ ਮੇਰਾ ਮੇਨ ਆਊਟ ਇਹੀ ਆ ਕਿ ਇਹਦੇ ਤੋਂ ਪਹਿਲਾਂ ਵੀ ਇੱਕ ਕੋਸ਼ਿਸ਼ ਔਰ ਇੱਕ ਇਹੋ ਜਿਹੀ ਸ਼ਕਤੀ ਲੱਗ ਚੁੱਕੀ ਆ ਕਿ ਜਿਹਨੇ ਪੂਰਾ ਜਿਹੜਾ ਜ਼ੋਰ ਲਾ ਦਿੱਤਾ ਗਿਆ ਔਰ ਬਕਾਇਦਾ ਜਿਹੜਾ ਡਾਕੂਮੈਂਟਸ ਦੇ ਅੰਦਰ ਇਹ ਪਾਸ ਹੋ ਚੁੱਕੀਆਂ 11 ਸੜਕਾਂ।
ਮੇਨ ਆਊਟ ਕੀ ਹੈ?
11 ਸੜਕਾਂ ਇਹ ਪਾਸ ਹੋ ਚੁੱਕੀਆਂ ਪੂਰੇ ਪੰਜਾਬ ਦੇ ਅੰਦਰ। ਠੀਕ ਹੈ ਜੀ।
ਮੈਂ ਹੈਗਾ ਜੀ, ਮੈਂ ਸਨੀ ਇਨਕਲੇਵ ਸੈਕਟਰ 125 ਦੇ ਵਿੱਚ ਏਕਤਾ ਵਿਹਾਰ ਸੁਸਾਇਟੀ ਵਿੱਚ ਸਾਡਾ ਆਪਣੀ ਰਿਹਾਇਸ਼ ਹੈਗੀ ਹੈ। ਅਸੀਂ ਜਿੰਨੇ ਵੀ ਆਪਣੇ ਏਕਤਾ ਵਿਹਾਰ ਸੁਸਾਇਟੀ ਤੋਂ ਬੰਦੇ ਇਕੱਠੇ ਹੋ ਕੇ ਆਏ, ਇੱਕ ਸੰਘਰਸ਼ ਕਮੇਟੀ ਜਿਹੜੀ ਕਿ ਬਣਾਈ ਗਈ ਹੈਗੀ ਹੈ 200 ਫੁੱਟ ਨੂੰ ਲੈ ਕੇ, ਜਿਹੜੇ ਕਿ ਆਪਾਂ ਕਹਿ ਸਕਦੇ ਕਿ ਤਿੰਨਾਂ ਸੈਕਟਰਾਂ ਦੀ 125, 124, 123 ਦੀ ਲਾਈਫ ਲਾਈਨ ਹੈਗੀ ਹੈ। ਗਮਾਡਾ ਪਲਾਨ ਜਿਹੜਾ ਮਾਸਟਰ ਪਲਾਨ, ਜਿਹੜਾ ਓਰੀਜਨਲ ਪਲਾਨ ਹੈਗਾ, ਜਦੋਂ ਬਣਾਇਆ ਗਿਆ ਸੀਗਾ, ਜਦੋਂ ਸੰਨੀ ਵਸਾਇਆ ਗਿਆ ਸੀਗਾ ਸ਼ੁਰੂ ਦੇ ਵਿੱਚ 2010 ਦੇ ਵਿੱਚ, ਗਮਾਡਾ ਪਲਾਨ ਦੇ ਵਿੱਚ, ਮਾਸਟਰ ਪਲਾਨ ਦੇ ਵਿੱਚ 200 ਫੁੱਟ ਦਿਖਾਈ ਗਈ ਹੈਗੀ। ਜਿੰਨੇ ਵੀ ਲੋਕੀ, ਅਸੀਂ ਲੋਕੀ, ਜਿਨ੍ਹਾਂ ਲੋਕਾਂ ਨੇ ਇੱਥੇ ਮਕਾਨ ਲਏ ਹੈਗੇ ਆ, ਸਾਨੂੰ ਇਹ ਸੁਪਨੇ ਦਿਖਾਏ ਗਏ ਹੈਗੇ ਕਿ ਜਿਹੜੀ 200 ਫੁੱਟ ਰੋਡ ਹੈਗੀ, ਤੁਹਾਨੂੰ ਡਾਇਰੈਕਟ ਜਿਹੜੀ ਤੁਹਾਡੀ ਕਨੈਕਟੀਵਿਟੀ ਚੰਡੀਗੜ੍ਹ ਨਾਲ ਕਰੂਗੀ। ਅਸੀਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰਦੇ ਹੈਗੇ। ਬਾਜਵਾ ਡਿਵੈਲਪਰ ਜਿਹਨੇ ਹੈਗੇ, ਸਾਰੇ ਲੋਕਾਂ ਨੂੰ ਠੱਗਿਆ ਗਿਆ ਇੱਥੇ। ਅਸੀਂ ਪੂਰੇ ਜਿਹੜੇ ਸਰਕਾਰ ਨੂੰ ਆਪਾਂ ਟੈਕਸ ਵੀ ਦੇ ਰਹੇ ਹੈਗੇ, EDC ਵੀ ਦਿੱਤੀ ਹੈਗੀ ਹੈ, ਬਟ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਸਾਡੇ ਇੱਥੇ ਬਿਲਕੁਲ ਜ਼ੀਰੋ ਹੈਗੀ ਜੀ। ਜੋ ਬੇਸਿਕ ਚੀਜ਼ਾਂ ਹੈਗੀਆਂ, ਜੋ ਮੌਲਿਕ ਜੋ ਬੰਦੇ ਨੂੰ ਰਾਈਟ ਚਾਹੀਦੇ ਹੈਗੇ ਆ, ਅਸੀਂ ਸਾਰੀ ਉਮਰ ਜਿਹੜੀ ਆਪਣੀ ਕਮਾਈ ਹੈਗੀ ਉਹ ਇੱਥੇ ਲਗਾਈ ਹੈਗੀ ਹੈ, ਲੇਕਿਨ ਸਾਨੂੰ ਜਿਹੜੀਆਂ ਮੂਲਭੂਤ ਜਿਹੜੀਆਂ ਸੁਵਿਧਾਵਾਂ ਹੈਗੀਆਂ, ਠੀਕ ਹੈ ਨਾ ਜੀ, ਜਿਹੜਾ ਬਿਜਲੀ, ਪਾਣੀ, ਸੜਕਾਂ ਦੀ ਹਾਲ ਦੇਖੋ ਜੀ, ਸੜਕਾਂ ਤੁਸੀਂ ਦੇਖੋ, ਇੱਥੇ ਹਰ ਜਗ੍ਹਾ ਸੜਕ ਤਾਂ ਕਿਤੇ ਹੈ ਹੀ ਨਹੀਂ ਹੈ ਜੀ, ਮਤਲਬ ਟੋਏ ਟੋਏ ਹੈਗੇ ਆ ਸੜਕ ਦੀ। ਕਿਤੇ ਵੀ ਤੁਹਾਨੂੰ ਕਿਸੇ ਵੀ ਜਗ੍ਹਾ ਤੁਹਾਨੂੰ ਸੜਕ ਨਹੀਂ ਮਿਲੇਗੀ। ਪਾਣੀ ਦੀ ਇੰਨੀ ਬੁਰੀ ਹਾਲਤ ਹੈਗੀ ਹੈ ਜੀ, ਹਫਤਾ ਹਫਤਾ ਪਾਣੀ ਨਹੀਂ ਆਉਂਦਾ ਹੈਗਾ। ਲੋਕਾਂ ਨੂੰ ਟੈਂਕਰ ਮੰਗਾ ਕੇ ਜਿਹੜੇ ਹੈਗੇ ਆ, ਆਪਣੇ ਪਾਣੀ ਦੀ ਜਿਹੜੀ ਭਰਵਾਈ ਕਰਨੀ ਪੈਂਦੀ ਹੈਗੀ ਹੈ। ਬਿਜਲੀ ਜਿਹੜੀ ਹੈਗੀ, ਬਿਜਲੀ ਦੇ ਕੱਟ ਲੱਗਦੇ ਹੈਗੇ ਆ, ਬਿਜਲੀ ਪ੍ਰੋਪਰ ਨਹੀਂ ਮਿਲ ਰਹੀ ਹੈਗੀ, ਪਾਣੀ ਹੈ ਨਹੀਂਗਾ, ਸੜਕ ਹੈ ਨਹੀਂਗੀ, ਸੀਵਰੇਜ ਜਿਹੜੀ ਹੈਗੀ ਬਲੌਕ ਹੈਗੀ ਹੈ। ਮਤਲਬ ਤੁਸੀਂ ਆਪਣੇ ਆਪ ਨੂੰ ਇਹ ਕਹਿੰਦੇ ਕਿ ਅਸੀਂ ਪੌਸ਼ ਸਿਟੀ ਵਿੱਚ ਰਹਿ ਰਹੇ ਹੈਗੇ, ਲੇਕਿਨ ਜਿਹੜੀਆਂ ਤੁਹਾਡੀਆਂ ਜਿਹੜੀਆਂ ਸੁਵਿਧਾਵਾਂ ਹੈਗੀਆਂ, ਇੱਕ ਮਾੜੇ ਤੋਂ ਮਾੜਾ ਜਿਹੜਾ ਕਸਬਾ ਹੈਗਾ, ਉਸ ਤੋਂ ਵੀ ਮਾੜੀਆਂ ਹੈਗੀਆਂ। ਸਾਡੇ ਕੋਲ ਜਿਹੜੇ ਰਿਸ਼ਤੇਦਾਰ ਹੈਗੇ ਆ, ਉਹ ਸਾਨੂੰ ਜਾਣੀ ਕਿ ਆ ਕੇ ਟਿੱਚਰਾਂ ਕਰਦੇ ਹੈਗੇ ਆ ਵੀ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੈਗੇ ਤੁਸੀਂ ਟਰਾਈ ਸਿਟੀ ਦੇ ਇੱਕ ਬਹੁਤ ਵਧੀਆ ਇਲਾਕੇ ਵਿੱਚ ਰਹਿ ਰਹੇ ਹੈਗੇ ਆ, ਬਟ ਤੁਸੀਂ ਜਿਹੜੀ ਆਪਣੀਆਂ ਸਹੂਲਤਾਂ ਦੇਖੋ, ਇੱਕ ਪਿੰਡ ਤੋਂ ਵੀ ਮਾੜੀਆਂ ਸਹੂਲਤਾਂ ਤੁਹਾਡੇ ਹੈਗੀਆਂ ਇੱਥੇ। ਤੇ ਅੱਜ ਆਪਾਂ ਸੰਘਰਸ਼ ਜਿਹੜੀ ਹੈਗੀ ਹੈ, ਪੂਰੇ ਤਿੰਨਾਂ ਸੈਕਟਰਾਂ ਦੀ ਸੰਘਰਸ਼ ਕਮੇਟੀ ਬਣੀ ਗਈ ਹੈਗੀ ਹੈ। 200 ਫੁੱਟ ਰੋਡ ਜਿਹੜਾ ਹੈਗਾ, ਜਿਹਦੇ ਕਰਕੇ ਜਿਹੜੀ ਬਹੁਤ ਵਧੀਆ ਜਿਹੜੀ ਹੈਗੀ ਲੋਕਾਂ ਦੀ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਹੈਗੀਆਂ, ਲੋਕਾਂ ਨੂੰ ਈਜ਼ ਹੋ ਸਕਦੀ ਹੈਗੀ, ਲੋਕਾਂ ਦੀ ਜਿਹੜੀ ਕਨੈਕਟੀਵਿਟੀ ਹੈਗੀ ਹੈ, ਡਾਇਰੈਕਟ ਚੰਡੀਗੜ੍ਹ ਨਾਲ ਬਣ ਸਕਦੀ ਹੈਗੀ ਹੈ। ਸਾਡਾ ਸੰਘਰਸ਼, ਜਦੋਂ ਤੱਕ ਇਹ ਸੜਕ ਨਹੀਂ ਬਣਦੀ ਹੈਗੀ ਹੈ, ਅਸੀਂ ਸੰਘਰਸ਼ ਨੂੰ ਹੋਰ ਅਸੀਂ ਲਗਾਮ ਦੇਵਾਂਗੇ। ਹੋ ਸਕੇ ਤਾਂ ਅਸੀਂ ਸੜਕਾਂ ਜਾਮ ਕਰਾਂਗੇ, ਅਸੀਂ ਸਰਕਾਰ ਦੇ ਅੱਗੇ ਬੈਠਾਂਗੇ, ਪਰ ਅਸੀਂ ਇਸ ਸੜਕ ਨੂੰ ਹਰ ਤਰੀਕੇ ਨਾਲ ਅਸੀਂ ਲੈ ਕੇ ਰਵਾਂਗੇ।
ਤਿੰਨਾਂ ਸੈਕਟਰਾਂ 'ਚ?
ਤਿੰਨਾਂ ਸੈਕਟਰ ਘੱਟੋ ਘੱਟੋ ਜੀ 15,000 ਤੋਂ ਉੱਪਰ ਘਰ ਹੈਗੇ ਜੀ। ਠੀਕ ਹੈ ਜੀ, ਜਿਹੜੇ ਨਿਵਾਸੀ ਹੈਗੇ ਆ, ਜਿਹੜੇ ਤੁਸੀਂ ਲਗਾ ਲਓ ਕਿ 25 ਤੋਂ 30,000 ਜਿਹੜੇ ਲੋਕ ਹੈਗੇ, ਉਹ ਸਫਰ ਕਰ ਰਹੇ ਹੈਗੇ ਆ ਜਿਹੜੀਆਂ ਬੇਸਿਕ ਚੀਜ਼ਾਂ ਹੈਗੀਆਂ ਉਹਨਾਂ ਨੂੰ ਲੈ ਕੇ ਜੀ। ਤੇ ਸੜਕ ਦੇ ਕਰਕੇ ਆਮ ਜਿਹੜਾ ਜਨਮਾਨਸ ਹੈਗਾ, ਇੰਨਾ ਪਰੇਸ਼ਾਨ ਹੈਗਾ ਜੀ। ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਜਿਹੜੀਆਂ ਹੈਗੀਆਂ, ਰੋਜ਼ ਇੱਥੇ ਖੱਡਿਆਂ ਵਿੱਚ ਗਿਰਦੀਆਂ ਪਈਆਂ ਹੈਗੀਆਂ, ਉਹਨਾਂ ਦੇ ਸੱਟਾਂ ਲੱਗਦੀਆਂ ਪਈਆਂ ਹੈਗੀਆਂ। ਉਹ ਇੰਨੀਆਂ ਪਰੇਸ਼ਾਨ ਹੈਗੀਆਂ ਕਿ ਉਹ ਇਸ ਸੜਕ ਤੋਂ ਜਾਣ ਦੇ ਨਾਂ ਤੋਂ ਹੀ ਡਰਦੀਆਂ ਹੈਗੀਆਂ। ਠੀਕ ਹੈ, ਕਈ ਸਵੇਰੇ ਸਵੇਰੇ ਮਹਿਲਾਵਾਂ ਨੇ ਜੌਬ ਤੇ ਜਾਣਾ ਹੁੰਦਾ ਹੈਗਾ, ਠੀਕ ਹੈ ਜੀ, ਜੌਬ ਤੇ ਜਾਣਾ ਹੁੰਦਾ, ਕੋਈ ਕਨੈਕਟੀਵਿਟੀ ਇੱਥੇ ਹੈ ਨਹੀਂ ਗੀ ਜੀ। ਕੋਈ ਜਿਹੜੀ ਟੈਕਸੀ ਜਿਹੜੀ ਹੈਗੀ ਹੈ, ਕੋਈ ਵੀ ਇੱਥੇ ਆਉਣ ਨੂੰ ਤਿਆਰ ਹੈ ਨਹੀਂਗਾ। ਟੈਕਸੀ ਵਾਲੇ ਕਹਿੰਦੇ ਜੀ ਅਸੀਂ ਇੱਥੇ ਆਵਾਂਗੇ ਨਹੀਂ, ਕਿਉਂਕਿ ਇੱਥੇ ਜਿਹੜੀ ਹੈਗੀ ਹੈ ਇੰਨੇ ਟੋਏ ਹੈਗੇ ਕਿ ਬੰਦਾ ਸੜਕ ਤਾਂ ਹੈ ਹੀ ਨਹੀਂ ਹੈ। ਠੀਕ ਹੈ ਜੀ, ਟੈਕਸੀਆਂ ਜਿਹੜਾ ਬੁਰਾ ਹਾਲ ਹੋ ਜਾਂਦਾ ਹੈਗਾ, ਆਮ ਸੜਕਾਂ ਦਾ ਬੁਰਾ ਹਾਲ ਹੈਗਾ, ਪਾਣੀ ਹੈ ਨਹੀਂ, ਬਿਜਲੀ ਹੈ ਨਹੀਂ, ਸੜਕ ਹੈ ਨਹੀਂ ਗੀ।
ਪਾਣੀ ਤਾਂ ਹੈ, ਬਾਰਿਸ਼ ਦਾ।
ਪਾਣੀ ਹੈ ਹੀ ਨਹੀਂ। ਬਾਰਿਸ਼ ਦਾ ਪਾਣੀ ਕੀ ਕਰਨਾ? ਜਦੋਂ ਬਾਰਿਸ਼ ਦਾ ਪਾਣੀ ਹੁੰਦਾ ਹੈਗਾ, ਗੋਡੇ ਗੋਡੇ ਤੱਕ ਪਾਣੀ ਆ ਜਾਂਦਾ ਹੈਗਾ, ਇੱਥੇ ਕਿਸ਼ਤੀਆਂ ਲੈਣੀਆਂ ਪੈਂਦੀਆਂ ਹੈਗੀਆਂ। ਠੀਕ ਹੈ ਜੀ, ਪਾਣੀ ਦੀ ਹਾਲਤ ਇਹ ਹੈਗੀ ਕਿ ਪਾਣੀ ਨਿਕਾਸੀ ਕੋਈ ਹੈ ਨਹੀਂ ਕਿਤੇ ਵੀ। ਠੀਕ ਹੈ ਜੀ, ਤੁਸੀਂ ਇੰਨਾ ਸ਼ਹਿਰ ਵਸਾ ਦਿੱਤਾ, ਲੇਕਿਨ ਪਲੈਨਿੰਗ ਕਿੱਥੇ ਹੈਗੀ ਹੈ? ਪਲੈਨਿੰਗ ਜ਼ੀਰੋ ਹੈਗੀ ਹੈ।
ਠੀਕ।
ਆਸ਼ਵਾਸਨ ਲਿਆ, ਕੰਗ ਸਾਹਿਬ ਆਏ ਆ।
ਦੇਖੋ ਜੀ, ਅਸੀਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈਗੀ ਹੈ, ਅਸੀਂ ਆਪਣੇ ਸੰਘਰਸ਼ ਨੂੰ ਲੈ ਕੇ ਜਿਹੜੇ ਇੱਥੇ ਦੇ ਆਪਣੇ ਅਨੰਦਪੁਰ ਸਾਹਿਬ ਦੇ ਜਿਹੜੇ ਆਪਣੇ ਐਮਪੀ ਹੈਗੇ ਆ ਸ਼੍ਰੀ ਮਾਲਵਿੰਦਰ ਕੰਗ ਸਿੰਘ ਜੀ, ਉਹ ਅੱਜ ਸਾਡੇ ਕੋਲ ਸਾਡੇ ਵਿੱਚ ਵਿਚਾਰੇ ਹੈਗੇ। ਉਹਨੇ ਸਾਡੀਆਂ ਜਿਹੜੀਆਂ ਸਮੱਸਿਆ ਸਾਰੀਆਂ ਸੁਣੀਆਂ ਹੈਗੀਆਂ। ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਹੈਗਾ ਕਿ ਬਹੁਤ ਜਲਦੀ ਜਿਹੜਾ ਹੈਗਾ ਇਹਤੇ ਆਪਾਂ ਐਕਸ਼ਨ ਲਵਾਂਗੇ ਤੇ ਜਿਹੜੀਆਂ ਤੁਹਾਡੀ ਜਿਹੜੀ ਸੜਕ ਦੀ ਜਿਹੜੀ ਮੂਲਭੂਤ ਜਿਹੜੀ ਹੈ ਤੁਹਾਡੀ ਪ੍ਰੋਬਲਮ ਹੈਗੀ, ਸਮੱਸਿਆ ਹੈਗੀ ਹੈ, ਉਸ ਤੇ ਵੀ ਵਿਚਾਰ ਕਰਾਂਗੇ ਤੇ ਜਲਦੀ ਜਲਦੀ ਅਸੀਂ ਇਹਦਾ ਕੰਮ ਸ਼ੁਰੂ ਕਰਾਂਗੇ। ਪਰ ਅਸੀਂ ਮਾਲਵਿੰਦਰ ਸਿੰਘ ਜੀ ਨੂੰ ਆਪਾਂ ਕਿਹਾ ਹੈਗਾ, ਜੇ ਸਾਡਾ ਕੰਮ ਸ਼ੁਰੂ ਵਿਦਇਨ ਦਾ ਟਾਈਮ ਨਹੀਂ ਹੁੰਦਾ ਹੈਗਾ ਤਾਂ ਅਸੀਂ ਸੰਘਰਸ਼ ਨੂੰ ਅਸੀਂ ਹੋਰ ਵਧਾਵਾਂਗੇ ਤੇ ਸੜਕਾਂ ਜਾਮ ਕਰਾਂਗੇ। ਇਹਨਾਂ ਨੇ ਟਾਈਮ ਅਜੇ ਸਾਨੂੰ ਕੋਈ ਨਹੀਂ ਦਿੱਤਾ ਹੈਗਾ, ਬਟ ਇਹਨਾਂ ਕਿਹਾ ਕਿ ਬਹੁਤ ਜਲਦੀ ਤੋਂ ਜਲਦੀ ਜਿਹੜਾ ਹੈਗਾ 2-3 ਮਹੀਨੇ ਦੇ ਵਿੱਚ ਅਸੀਂ ਇਹਦਾ ਕੰਮ ਸ਼ੁਰੂ ਕਰਾਵਾਂਗੇ। ਹਾਂਜੀ।